ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ, ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਭਾਵੇਂ ਕਿ ਮੌਸਮ ਦੇ ਵਿੱਚ ਕਾਫੀ ਫਰਕ ਦਿਖਾਈ ਦੇ ਰਿਹਾ ਹੈ ਔਰ ਜਿਵੇਂ ਹੀ ਦਸੰਬਰ ਦਾ ਮਹੀਨਾ ਸ਼ੁਰੂ ਹੋਇਆ, ਸੋ ਹੁਣ ਅੱਜ ਦੇ ਮੌਸਮ ਦੀ ਗੱਲ ਕਰਾਂ ਤਾਂ ਅੱਜ ਕਾਫੀ ਜਿਹੜੇ ਕਿ ਠੰਡਾ ਹੈ ਔਰ ਸੰਗਤ ਜਿਹੜੀ ਕਿ ਆਮਦ ਹੈ ਪਹਿਲਾਂ ਨਾਲੋਂ ਵੱਧ ਹੈ। ਸੋ ਤਸਵੀਰਾਂ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵੇਖ ਸਕਦੇ ਹੋ, ਜਿੱਥੇ ਕਿ ਸਵੇਰ ਤੋਂ ਹੀ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। ਭਾਵੇਂ ਕਿ ਅੱਜ ਕਾਫੀ ਦਿਨ ਠੰਡਾ ਹੈ, ਸਰਦੀ ਦਾ ਮੌਸਮ ਹੈ, ਪਰ ਫਿਰ ਵੀ ਸੰਗਤ ਬਹੁਤਾਤ ਗਿਣਤੀ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੀ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚੀ ਹੈ। ਸੋ ਪਰਿਵਾਰਾਂ ਸਮੇਤ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਸ ਦਰ ਤੇ ਹਾਜ਼ਰੀ ਭਰਨ ਲਈ, ਨਤਮਸਤਕ ਹੋਣ ਲਈ ਆਉਂਦੇ ਨੇ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ, ਮੱਥਾ ਟੇਕਦੇ ਨੇ। ਸੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਕਿਉਂਕਿ ਇਸ ਦਰ ਤੇ ਆ ਕੇ ਜਦੋਂ ਅਰਦਾਸ ਕਰਦੇ ਨੇ ਤਾਂ ਸਾਰੀਆਂ ਅਰਦਾਸਾਂ ਕਬੂਲ ਹੁੰਦੀਆਂ ਨੇ, ਦੁੱਖ ਕੱਟੇ ਜਾਂਦੇ ਨੇ। ਰੱਬੀ ਇਲਾਹੀ ਬਾਣੀ ਜਦੋਂ ਸਰਵਣ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ, ਤਾਂ ਸ਼ੁਭ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਮਿਹਰ ਸਦਕਾ ਵੱਡਾ ਜਿਹੜਾ ਕਿ ਇਕੱਠ ਸੰਗਤ ਦਾ ਦੇਖਣ ਨੂੰ ਮਿਲਦਾ ਹੈ। ਸੋ ਸੰਗਤ ਬੜੀ ਦੂਰੋਂ ਦੂਰੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਨ ਲਈ ਪਹੁੰਚਦੀ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇਸ ਦਰ ਤੇ ਆਉਂਦੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਪਵਿੱਤਰ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਨੇ, ਜੋੜੇ ਘਰ ਵਿੱਚ ਸੇਵਾ ਕਰਦੀਆਂ ਨੇ ਔਰ ਇਸ ਮੌਕੇ ਤੇ ਸੰਗਤਾਂ ਲੰਗਰ ਹਾਲ ਵਿੱਚ ਜਾ ਕੇ ਸੇਵਾ ਕਰਕੇ ਆਪਣੇ ਆਪ ਨੂੰ ਵਡਭਾਗੀਆਂ ਸਮਝਦੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਗੁਰੂ ਰਾਮਦਾਸ ਦੇ ਦਰ ਦੇ ਦਰਸ਼ਨ ਹੁੰਦੇ ਨੇ। ਸੋ ਸੰਗਤਾਂ ਵਡਭਾਗੀਆਂ ਨੇ ਜਿਹੜੀਆਂ ਇਸ ਦਰ ਤੇ ਪਹੁੰਚੀਆਂ ਨੇ ਸ੍ਰੀ ਗੁਰੂ ਰਾਮਦਾਸ ਦੇ ਸ਼ੁਕਰਾਨਾ ਕਰਨ ਦੇ ਲਈ। ਔਰ ਅੱਜ ਭਾਵੇਂ ਸਰਦੀ ਕਾਫੀ ਹੈ, ਠੰਡਾ ਦਿਨ ਹੈ, ਔਰ ਸੰਗਤ ਫਿਰ ਵੀ ਕਾਫੀ ਜਿਹੜੀ ਕਿ ਬਹੁਤਾਤ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚੀ ਹੋਈ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਇਲਾਹੀ ਬਾਣੀ ਦਾ ਸਰਵਣ, ਕੀਰਤਨ ਸਰਵਣ ਕੀਤਾ ਜਾਂਦਾ ਹੈ, ਸੇਵਾ ਕੀਤੀ ਜਾਂਦੀ ਹੈ। ਔਰ ਤੁਸੀਂ ਦੇਖੋ, ਲੰਬੇ ਲੰਬੇ ਲਾਈਨਾਂ ਦੇ ਵਿੱਚ ਲੱਗ ਕੇ ਸੰਗਤ ਨਤਮਸਤਕ ਹੁੰਦੀ ਹੈ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇਸ ਦਰ ਤੇ ਆ ਕੇ ਮੱਥਾ ਟੇਕਦੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ, ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ, ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਦਿੱਲੀ।
ਪਹਿਲੀ ਵਾਰੀ ਆਏ ਹੋ?
नहीं, नहीं, आते रहते हैं।
हाँ ਜੀ। ਕਿਵੇਂ ਲੱਗਦਾ ਇੱਥੇ ਆ ਕੇ, ਜਦੋਂ ਅਸੀਂ ਮੱਥਾ ਟੇਕਣ ਲਈ ਅੰਦਰ ਜਾਂਦੇ ਹਾਂ, ਕਿੰਨਾ ਕੁ ਮਨ ਆਪ ਕੀ ਨਾਲ ਲੈ ਕੇ ਆਏ ਹੋ ਤੁਸੀਂ?
बहुत सुकून मिलता है। ये वाहिगुरु जी संग लेकर आए थे।
ਹਾਂਜੀ, तो ਫਿਰ ਇਹ ਕਿੱਥੇ ਅੰਦਰ ਦੇ?
इस स्वरूप में जाएंगे, फिर नए स्वरूप में घर आएंगे।
ਅੱਛਾ।
हाँ जी।
ਕੀ ਲੱਗਦਾ ਕਿ ਫੋਟੋ ਅੰਦਰ ਜਾ ਕੇ ਕਿੱਥੇ ਲਗਾਈ ਜਾਏਗੀ? ਫੋਟੋ ਤੁਸੀਂ ਕਿਸ ਨੂੰ ਦੇਣੀ ਹੈ?
अब कहीं और देने से अच्छा ऐसा लगता है कि बस यहीं पे ही दे दिया जाए।
ਅੱਛਾ।
हाँ जी।
ਕਿਵੇਂ ਲੱਗਦਾ ਜਦੋਂ ਕਿ ਦੇਸ਼ਾਂ ਵਿਦੇਸ਼ਾਂ ਸੰਗਤ ਪਹੁੰਚਦੀ ਹੈ, ਤੁਸੀਂ ਵੀ ਇੱਥੇ ਆਏ ਹੋ, ਦਿੱਲੀ ਤੋਂ ਆਏ ਹੋ, ਪਹਿਲਾਂ ਵੀ ਤੁਸੀਂ ਆ ਚੁੱਕੇ ਹੋ, ਜਦੋਂ ਅਸੀਂ ਅੰਦਰ ਜਾਂਦੇ ਹਾਂ, ਗੁਰਬਾਣੀ ਸਰਵਣ ਕਰਦੇ ਤਾਂ ਮਨ ਨੂੰ ਸਕੂਨ ਜਿਹੜਾ ਮਿਲਦਾ ਹੈ, ਕੀ ਲੱਗਦਾ ਕਿ ਇਸ ਦਰ ਤੇ ਹੀ ਰਹਿ ਜਾਈਏ?
बहुत ज़्यादा सुकून मिलता है, घर मन नहीं करता घर जाने का। लेकिन सबसे ज़्यादा सुकून तब है जब हम उनकी बात मानना शुरू करेंगे। दर्शन करना तो बहुत आसान होता है, दर्शन हो भी जाते हैं सबको, लेकिन जब हम उनके नियम पे, उनके हुक्मनामा पे चलना शुरू करेंगे ना, तो गुरु और ज़्यादा खुश हो जाएंगे।
ਮਤਲਬ ਤੁਹਾਨੂੰ ਪੂਰਾ ਵਿਸ਼ਵਾਸ ਹੈ ਇਸ ਤੇ?
हाँ, बिल्कुल, वही है, जाना वही है। इंसान शरीर किस लिए मिला है? इसलिए मिला है, नहीं तो ਆਪਾਂ तो कुत्ते बिल्ली भी बन सकते थे, लेकिन हमें नाम जप करने का सौभाग्य मिला है, तो इस धरती पे आए हैं, तो जो मकसद लेकर आए वो मकसद पूरा होना चाहिए, नहीं तो फिर अगले जन्म ਵਿੱਚ कुत्ते बिल्ली यही बनेंगे।
ਕੀ ਲੱਗਦਾ ਜਦੋਂ ਕੀਰਤਨ ਸਰਵਣ ਕਰੀਏ ਤਾਂ ਅਸੀਂ ਉਸ ਇਲਾਹੀ ਬਾਣੀ ਦਾ ਜਿਹੜਾ ਹੁਕਮਨਾਮਾ ਹੈ, ਜਿਹੜੀ ਉਹਦੇ ਅਰਥ ਨੇ, ਉਹ ਸਾਨੂੰ ਸਮਝਣੇ ਚਾਹੀਦੇ ਨੇ?
हाँ, बिल्कुल समझ आनी चाहिए। नहीं भी समझ आए तो ये बोलना चाहिए कि देखो, ਅਸੀਂ ਨਲਾਇਕ हैं, ਅਸੀਂ ਨੂੰ ਸਮਝ ਨਹੀਂ ਆਂਦਾ, ਬਟ फिर भी गुरु ਦੇ है।
ਸਮਰਪਿਤ ਹੋਣਾ।
बिल्कुल। टॉपर नहीं बन सकते, लेकिन फेलियर भी हैं तो भी गुरु के हैं।
ਸੋ ਹੁਣ ਤੁਸੀਂ ਇਹ ਦੇਖ ਕੇ ਫੋਟੋ ਤੇ ਫਿਰ ਨਤਮਸਤਕ ਹੋ ਕੇ ਵਾਪਸ ਚੱਲਣਾ?
हाँ जी, वापस जाना है। दर्शन तो सुबह ही कर लिए थे, बस ये वापस जाएंगे ਤੇ नए रूप ਵਿੱਚ घर आएंगे।
ਸੋ ਵਿਸ਼ਵਾਸ ਸੰਗਤ ਦਾ ਬਹੁਤ ਜ਼ਿਆਦਾ ਹੈ। ਜਦੋਂ ਵੀ ਇਸ ਦਰ ਤੇ ਕੋਈ ਆਉਂਦਾ ਹੈ ਤਾਂ ਸੰਗਤ ਵਿਸ਼ਵਾਸ ਬਣਦਾ ਹੈ ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਦਾ ਸ਼ੁਕਰਾਨਾ ਵੀ ਕਰਦੇ ਨੇ, ਕਿਉਂਕਿ ਹਰ ਕੋਈ ਇੱਥੇ ਆ ਕੇ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦਾ ਹੈ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਕਿਉਂਕਿ ਭਾਵਨਾ ਬਹੁਤ ਜ਼ਿਆਦਾ ਸੰਗਤ ਦੀ ਜੁੜੀ ਹੋਈ ਹੈ। ਅਲੱਗ-ਅਲੱਗ ਸਟੇਟਾਂ ਤੋਂ, ਰਾਜਾਂ ਤੋਂ ਪਹੁੰਚਦੇ ਨੇ। ਸੋ ਵੀਰ ਜੀ, ਕਿੱਥੋਂ ਆਏ ਜੀ ਤੁਸੀਂ?
ਹਾਂਜੀ, ਯੂਕੇ ਚ।
ਯੂਕੇ ਤੋਂ?
ਹਾਂਜੀ, ਹਾਂਜੀ।
ਪਹਿਲੀ ਵਾਰੀ ਆਏ ਜੀ?
ਪਹਿਲੀ ਵਾਰੀ, ਹਾਂਜੀ।
ਕੀ ਲੱਗਿਆ ਜੀ ਜਦੋਂ ਤੁਸੀਂ ਯੂਕੇ ਦੇ ਵਿੱਚ ਵੀ ਇਸ ਦਰ ਤੇ ਜ਼ਰੂਰ ਜਾ ਕੇ ਆਣਾ, ਜਿੱਥੇ ਕਿ ਹਰ ਕੋਈ ਮੱਥਾ ਟੇਕਦਾ ਹੈ?
ਇਹ ਸਾਰਿਆਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ।
ਹਾਂਜੀ।
ਸਾਰਿਆਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਇਹ ਤਾਂ ਸਿਫਤੀ ਦਾ ਘਰ ਹੈ। ਇਹ ਮਾਲਕ ਦੇ ਘਰ ਬੜਾ ਬਹੁਤ ਵੱਡਾ ਖਜ਼ਾਨਾ ਹੈ ਤੇ ਇੱਥੋਂ ਦਾ ਜੋ ਲੁੱਟਣਾ ਲੁੱਟ ਕੇ ਆਪਣੀ ਨਿਮਰਤਾ ਦੇ ਨਾਲ ਤੁਸੀਂ ਲਿਜਾ ਸਕਦੇ ਹੋ।
ਵੀਰ ਜੀ, ਫਿਰ ਤੁਸੀਂ ਲੈ ਕੇ ਆਏ?
ਤੇ ਅਸੀਂ ਲੈ ਕੇ ਆ ਰਹੇ ਹਾਂ। ਦੇਖੋ, ਮੇਰੀਆਂ ਧੀਆਂ, ਮੇਰਾ ਜਵਾਈ ਹੈ, ਇਹ ਮੇਰੀ ਬੇਟੀ ਹੈ।
ਅਸੀਂ ਖੁਸ਼ ਹੋ ਕੇ ਚੱਲੇ ਹਾਂ।
ਅੱਛਾ ਜੀ।
ਖੁਸ਼ ਹੋ ਕੇ ਚੱਲੇ।
ਇੱਥੇ ਸਭ ਦੀ ਝੋਲੀਆਂ ਭਰਦੀਆਂ।
ਪਰ ਸਭ ਦੀਆਂ ਝੋਲੀਆਂ ਭਰਦੀਆਂ, ਕੋਈ ਅਮੀਰ ਹੈ, ਕੋਈ ਗਰੀਬ ਹੈ, ਇਹਨੂੰ ਕੋਈ ਮਤਲਬ ਨਹੀਂ, ਇਹ ਝੋਲੀ ਭਰਨੀ ਹੈ। ਤੁਹਾਨੂੰ ਅੱਡਣ ਦੀ ਉਹ ਜਾਂਚ ਹੋਣੀ ਚਾਹੀਦੀ ਹੈ। Thank you so
ਸੰਗਤ ਦਾ ਵਿਸ਼ਵਾਸ, ਦੇਸ਼ਾਂ ਵਿਦੇਸ਼ਾਂ ਦੀ ਇੱਥੇ ਸੰਗਤ ਪਹੁੰਚਦੀ ਹੈ, ਕਿਉਂਕਿ ਅਰਦਾਸ ਬੜੀ ਜ਼ਰੂਰੀ ਹੈ। ਜਦੋਂ ਅਸੀਂ ਅਰਦਾਸ ਕਰਦੇ ਹਾਂ ਤਾਂ ਸਾਰੀ ਅਰਦਾਸਾਂ ਕਬੂਲ ਹੁੰਦੀਆਂ। ਸੋ ਯੂਕੇ ਤੋਂ ਪਰਿਵਾਰ ਆਇਆ ਹੈ ਔਰ ਬੜੀ ਹੀ ਸ਼ਰਧਾ ਹੈ ਇਸ ਦਰ ਪ੍ਰਤੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਦਰ ਤੇ ਆ ਕੇ ਅਰਦਾਸ ਕਰਦੇ ਤਾਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ ਨੇ। ਭਾਵੇਂ ਕਿ ਸਰਦੀ ਦਾ ਮੌਸਮ ਹੈ, ਫਿਰ ਵੀ ਸੰਗਤ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੋ ਰਹੀ ਹੈ। ਸੋ ਸ਼ਰਧਾ ਆਸਥਾ ਤੁਸੀਂ ਆਪ ਦੇਖ ਸਕਦੇ ਹੋ, ਸੰਗਤ ਦੀ ਬਹੁਤ ਜ਼ਿਆਦਾ ਹੈ। ਸੋ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਪਰਿਵਾਰ ਇੱਥੇ ਆਪਣੇ ਪਰਿਵਾਰਾਂ ਸਮੇਤ ਨਤਮਸਤਕ ਹੋਣ ਲਈ, ਸਰਬੱਤ ਦੇ ਭਲੇ ਦੀ ਅਰਦਾਸ ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਸ਼ੁਕਰਾਨਾ ਕਰਨ ਲਈ ਪਹੁੰਚਦੇ ਹਨ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ ਡੱਬ, ਸ੍ਰੀ ਅੰਮ੍ਰਿਤਸਰ ਸਾਹਿਬ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ, ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਭਾਵੇਂ ਕਿ ਮੌਸਮ ਦੇ ਵਿੱਚ ਕਾਫੀ ਫਰਕ ਦਿਖਾਈ ਦੇ ਰਿਹਾ ਹੈ ਔਰ ਜਿਵੇਂ ਹੀ ਦਸੰਬਰ ਦਾ ਮਹੀਨਾ ਸ਼ੁਰੂ ਹੋਇਆ, ਸੋ ਹੁਣ ਅੱਜ ਦੇ ਮੌਸਮ ਦੀ ਗੱਲ ਕਰਾਂ ਤਾਂ ਅੱਜ ਕਾਫੀ ਜਿਹੜੇ ਕਿ ਠੰਡਾ ਹੈ ਔਰ ਸੰਗਤ ਜਿਹੜੀ ਕਿ ਆਮਦ ਹੈ ਪਹਿਲਾਂ ਨਾਲੋਂ ਵੱਧ ਹੈ। ਸੋ ਤਸਵੀਰਾਂ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵੇਖ ਸਕਦੇ ਹੋ, ਜਿੱਥੇ ਕਿ ਸਵੇਰ ਤੋਂ ਹੀ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। ਭਾਵੇਂ ਕਿ ਅੱਜ ਕਾਫੀ ਦਿਨ ਠੰਡਾ ਹੈ, ਸਰਦੀ ਦਾ ਮੌਸਮ ਹੈ, ਪਰ ਫਿਰ ਵੀ ਸੰਗਤ ਬਹੁਤਾਤ ਗਿਣਤੀ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨਾਂ ਲਈ ਪਹੁੰਚੀ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚੀ ਹੈ। ਸੋ ਪਰਿਵਾਰਾਂ ਸਮੇਤ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਸ ਦਰ ਤੇ ਹਾਜ਼ਰੀ ਭਰਨ ਲਈ, ਨਤਮਸਤਕ ਹੋਣ ਲਈ ਆਉਂਦੇ ਨੇ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ, ਮੱਥਾ ਟੇਕਦੇ ਨੇ। ਸੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਕਿਉਂਕਿ ਇਸ ਦਰ ਤੇ ਆ ਕੇ ਜਦੋਂ ਅਰਦਾਸ ਕਰਦੇ ਨੇ ਤਾਂ ਸਾਰੀਆਂ ਅਰਦਾਸਾਂ ਕਬੂਲ ਹੁੰਦੀਆਂ ਨੇ, ਦੁੱਖ ਕੱਟੇ ਜਾਂਦੇ ਨੇ। ਰੱਬੀ ਇਲਾਹੀ ਬਾਣੀ ਜਦੋਂ ਸਰਵਣ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ, ਤਾਂ ਸ਼ੁਭ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਮਿਹਰ ਸਦਕਾ ਵੱਡਾ ਜਿਹੜਾ ਕਿ ਇਕੱਠ ਸੰਗਤ ਦਾ ਦੇਖਣ ਨੂੰ ਮਿਲਦਾ ਹੈ। ਸੋ ਸੰਗਤ ਬੜੀ ਦੂਰੋਂ ਦੂਰੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਨ ਲਈ ਪਹੁੰਚਦੀ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇਸ ਦਰ ਤੇ ਆਉਂਦੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਪਵਿੱਤਰ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਨੇ, ਜੋੜੇ ਘਰ ਵਿੱਚ ਸੇਵਾ ਕਰਦੀਆਂ ਨੇ ਔਰ ਇਸ ਮੌਕੇ ਤੇ ਸੰਗਤਾਂ ਲੰਗਰ ਹਾਲ ਵਿੱਚ ਜਾ ਕੇ ਸੇਵਾ ਕਰਕੇ ਆਪਣੇ ਆਪ ਨੂੰ ਵਡਭਾਗੀਆਂ ਸਮਝਦੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਗੁਰੂ ਰਾਮਦਾਸ ਦੇ ਦਰ ਦੇ ਦਰਸ਼ਨ ਹੁੰਦੇ ਨੇ। ਸੋ ਸੰਗਤਾਂ ਵਡਭਾਗੀਆਂ ਨੇ ਜਿਹੜੀਆਂ ਇਸ ਦਰ ਤੇ ਪਹੁੰਚੀਆਂ ਨੇ ਸ੍ਰੀ ਗੁਰੂ ਰਾਮਦਾਸ ਦੇ ਸ਼ੁਕਰਾਨਾ ਕਰਨ ਦੇ ਲਈ। ਔਰ ਅੱਜ ਭਾਵੇਂ ਸਰਦੀ ਕਾਫੀ ਹੈ, ਠੰਡਾ ਦਿਨ ਹੈ, ਔਰ ਸੰਗਤ ਫਿਰ ਵੀ ਕਾਫੀ ਜਿਹੜੀ ਕਿ ਬਹੁਤਾਤ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚੀ ਹੋਈ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਇਲਾਹੀ ਬਾਣੀ ਦਾ ਸਰਵਣ, ਕੀਰਤਨ ਸਰਵਣ ਕੀਤਾ ਜਾਂਦਾ ਹੈ, ਸੇਵਾ ਕੀਤੀ ਜਾਂਦੀ ਹੈ। ਔਰ ਤੁਸੀਂ ਦੇਖੋ, ਲੰਬੇ ਲੰਬੇ ਲਾਈਨਾਂ ਦੇ ਵਿੱਚ ਲੱਗ ਕੇ ਸੰਗਤ ਨਤਮਸਤਕ ਹੁੰਦੀ ਹੈ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇਸ ਦਰ ਤੇ ਆ ਕੇ ਮੱਥਾ ਟੇਕਦੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ, ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਤੁਸੀਂ ਕਿੱਥੋਂ ਆਏ ਹੋ ਜੀ?
दिल्ली।
ਪਹਿਲੀ ਵਾਰੀ ਆਏ ਹੋ?
नहीं, नहीं, आते रहते हैं। हाँ जी।
ਕਿਵੇਂ ਲੱਗਦਾ ਇੱਥੇ ਆ ਕੇ, ਜਦੋਂ ਅਸੀਂ ਮੱਥਾ ਟੇਕਣ ਲਈ ਅੰਦਰ ਜਾਂਦੇ ਹਾਂ, ਕਿੰਨਾ ਕੁ ਮਨ ਆਪ ਕੀ ਨਾਲ ਲੈ ਕੇ ਆਏ ਹੋ ਤੁਸੀਂ?
बहुत सुकून मिलता है। ये वाहिगुरु जी संग लेकर आए थे।
ਹਾਂਜੀ, तो ਫਿਰ ਇਹ ਕਿੱਥੇ ਅੰਦਰ ਦੇ?
इस स्वरूप में जाएंगे, फिर नए स्वरूप में घर आएंगे।
ਅੱਛਾ।
हाँ जी।
ਕੀ ਲੱਗਦਾ ਕਿ ਫੋਟੋ ਅੰਦਰ ਜਾ ਕੇ ਕਿੱਥੇ ਲਗਾਈ ਜਾਏਗੀ? ਫੋਟੋ ਤੁਸੀਂ ਕਿਸ ਨੂੰ ਦੇਣੀ ਹੈ?
अब कहीं और देने से अच्छा ऐसा लगता है कि बस यहीं पे ही दे दिया जाए।
ਅੱਛਾ।
हाँ जी।
ਕਿਵੇਂ ਲੱਗਦਾ ਜਦੋਂ ਕਿ ਦੇਸ਼ਾਂ ਵਿਦੇਸ਼ਾਂ ਸੰਗਤ ਪਹੁੰਚਦੀ ਹੈ, ਤੁਸੀਂ ਵੀ ਇੱਥੇ ਆਏ ਹੋ, ਦਿੱਲੀ ਤੋਂ ਆਏ ਹੋ, ਪਹਿਲਾਂ ਵੀ ਤੁਸੀਂ ਆ ਚੁੱਕੇ ਹੋ, ਜਦੋਂ ਅਸੀਂ ਅੰਦਰ ਜਾਂਦੇ ਹਾਂ, ਗੁਰਬਾਣੀ ਸਰਵਣ ਕਰਦੇ ਤਾਂ ਮਨ ਨੂੰ ਸਕੂਨ ਜਿਹੜਾ ਮਿਲਦਾ ਹੈ, ਕੀ ਲੱਗਦਾ ਕਿ ਇਸ ਦਰ ਤੇ ਹੀ ਰਹਿ ਜਾਈਏ?
बहुत ज़्यादा सुकून मिलता है, मन नहीं करता घर जाने का। लेकिन सबसे ज़्यादा सुकून तब है जब हम उनकी बात मानना शुरू करेंगे। दर्शन करना तो बहुत आसान होता है, दर्शन हो भी जाते हैं सबको, लेकिन जब हम उनके नियम पे, उनके हुक्मनामा पे चलना शुरू करेंगे ना, तो गुरु और ज़्यादा खुश हो जाएंगे।
ਮਤਲਬ ਤੁਹਾਨੂੰ ਪੂਰਾ ਵਿਸ਼ਵਾਸ ਹੈ ਇਸ ਤੇ?
हाँ, बिल्कुल, वही है, जाना वही है। इंसान शरीर किस लिए मिला है? इसलिए मिला है, नहीं तो ਆਪਾਂ तो कुत्ते बिल्ली भी बन सकते थे, लेकिन हमें नाम जप करने का सौभाग्य मिला है, तो इस धरती पे आए हैं, तो जो मकसद लेकर आए वो मकसद पूरा होना चाहिए, नहीं तो फिर अगले जन्म ਵਿੱਚ कुत्ते बिल्ली यही बनेंगे।
ਕੀ ਲੱਗਦਾ ਜਦੋਂ ਕੀਰਤਨ ਸਰਵਣ ਕਰੀਏ ਤਾਂ ਅਸੀਂ ਉਸ ਇਲਾਹੀ ਬਾਣੀ ਦਾ ਜਿਹੜਾ ਹੁਕਮਨਾਮਾ ਹੈ, ਜਿਹੜੀ ਉਹਦੇ ਅਰਥ ਨੇ, ਉਹ ਸਾਨੂੰ ਸਮਝਣੇ ਚਾਹੀਦੇ ਨੇ?
हाँ, बिल्कुल समझ आनी चाहिए। नहीं भी समझ आए तो ये बोलना चाहिए कि देखो, ਅਸੀਂ ਨਲਾਇਕ हैं, ਅਸੀਂ ਨੂੰ ਸਮਝ ਨਹੀਂ ਆਂਦਾ, ਬਟ फिर भी ਗੁਰੂ ਦੇ ਹੈ।
ਸਮਰਪਿਤ ਹੋਣਾ।
बिल्कुल। टॉपर नहीं बन सकते, लेकिन फेलियर भी हैं तो भी गुरु के हैं।
ਸੋ ਹੁਣ ਤੁਸੀਂ ਇਹ ਦੇ ਕੇ ਫੋਟੋ ਤੇ ਫਿਰ ਨਤਮਸਤਕ ਹੋ ਕੇ ਵਾਪਸ ਚੱਲਣਾ?
हाँ जी, वापस जाना है। दर्शन तो सुबह ही कर लिए थे, बस ये वापस जाएंगे ਤੇ नए रूप ਵਿੱਚ घर आएंगे।
ਸੋ ਵਿਸ਼ਵਾਸ ਸੰਗਤ ਦਾ ਬਹੁਤ ਜ਼ਿਆਦਾ ਹੈ। ਜਦੋਂ ਵੀ ਇਸ ਦਰ ਤੇ ਕੋਈ ਆਉਂਦਾ ਹੈ ਤਾਂ ਸੰਗਤ ਵਿਸ਼ਵਾਸ ਬਣਦਾ ਹੈ ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਦਾ ਸ਼ੁਕਰਾਨਾ ਵੀ ਕਰਦੇ ਨੇ, ਕਿਉਂਕਿ ਹਰ ਕੋਈ ਇੱਥੇ ਆ ਕੇ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦਾ ਹੈ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਕਿਉਂਕਿ ਭਾਵਨਾ ਬਹੁਤ ਜ਼ਿਆਦਾ ਸੰਗਤ ਦੀ ਜੁੜੀ ਹੋਈ ਹੈ। ਅਲੱਗ-ਅਲੱਗ ਸਟੇਟਾਂ ਤੋਂ, ਰਾਜਾਂ ਤੋਂ ਪਹੁੰਚਦੇ ਨੇ। ਸੋ ਵੀਰ ਜੀ, ਕਿੱਥੋਂ ਆਏ ਜੀ ਤੁਸੀਂ?
ਹਾਂਜੀ, ਯੂਕੇ ਚ।
ਯੂਕੇ ਤੋਂ?
ਹਾਂਜੀ, ਹਾਂਜੀ।
ਪਹਿਲੀ ਵਾਰੀ ਆਏ ਜੀ?
ਪਹਿਲੀ ਵਾਰੀ, ਹਾਂਜੀ।
ਕੀ ਲੱਗਿਆ ਜੀ ਜਦੋਂ ਤੁਸੀਂ ਯੂਕੇ ਦੇ ਵਿੱਚ ਵੀ ਇਸ ਦਰ ਤੇ ਜ਼ਰੂਰ ਜਾ ਕੇ ਆਣਾ, ਜਿੱਥੇ ਕਿ ਹਰ ਕੋਈ ਮੱਥਾ ਟੇਕਦਾ ਹੈ?
ਇਹ ਸਾਰਿਆਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ।
ਹਾਂਜੀ।
ਸਾਰਿਆਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਇਹ ਤਾਂ ਸਿਫਤੀ ਦਾ ਘਰ ਹੈ। ਇਹ ਮਾਲਕ ਦੇ ਘਰ ਬੜਾ ਬਹੁਤ ਵੱਡਾ ਖਜ਼ਾਨਾ ਹੈ ਤੇ ਇੱਥੋਂ ਦਾ ਜੋ ਲੁੱਟਣਾ ਲੁੱਟ ਕੇ ਆਪਣੀ ਨਿਮਰਤਾ ਦੇ ਨਾਲ ਤੁਸੀਂ ਲਿਜਾ ਸਕਦੇ ਹੋ।
ਵੀਰ ਜੀ, ਫਿਰ ਤੁਸੀਂ ਲੈ ਕੇ ਆਏ?
ਤੇ ਅਸੀਂ ਲੈ ਕੇ ਆ ਰਹੇ ਹਾਂ। ਦੇਖੋ, ਮੇਰੀਆਂ ਧੀਆਂ, ਮੇਰਾ ਜਵਾਈ ਹੈ, ਇਹ ਮੇਰੀ ਬੇਟੀ ਹੈ। ਅਸੀਂ ਖੁਸ਼ ਹੋ ਕੇ ਚੱਲੇ ਹਾਂ।
ਅੱਛਾ ਜੀ।
ਖੁਸ਼ ਹੋ ਕੇ ਚੱਲੇ ਹਾਂ।
ਇੱਥੇ ਸਭ ਦੀ ਝੋਲੀਆਂ ਭਰਦੀਆਂ।
ਪਰ ਸਭ ਦੀਆਂ ਝੋਲੀਆਂ ਭਰਦੀਆਂ, ਕੋਈ ਅਮੀਰ ਹੈ, ਕੋਈ ਗਰੀਬ ਹੈ, ਇਹਨੂੰ ਕੋਈ ਮਤਲਬ ਨਹੀਂ। ਇਹ ਝੋਲੀ ਭਰਨੀ ਹੈ, ਤੁਹਾਨੂੰ ਅੱਡਣ ਦੀ ਉਹ ਜਾਂਚ ਹੋਣੀ ਚਾਹੀਦੀ ਹੈ। Thank you so
ਸੰਗਤ ਦਾ ਵਿਸ਼ਵਾਸ, ਦੇਸ਼ਾਂ ਵਿਦੇਸ਼ਾਂ ਦੀ ਇੱਥੇ ਸੰਗਤ ਪਹੁੰਚਦੀ ਹੈ, ਕਿਉਂਕਿ ਅਰਦਾਸ ਬੜੀ ਜ਼ਰੂਰੀ ਹੈ। ਜਦੋਂ ਅਸੀਂ ਅਰਦਾਸ ਕਰਦੇ ਹਾਂ ਤਾਂ ਸਾਰੀ ਅਰਦਾਸਾਂ ਕਬੂਲ ਹੁੰਦੀਆਂ। ਸੋ ਯੂਕੇ ਤੋਂ ਪਰਿਵਾਰ ਆਇਆ ਹੈ ਔਰ ਬੜੀ ਹੀ ਸ਼ਰਧਾ ਹੈ ਇਸ ਦਰ ਪ੍ਰਤੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਦਰ ਤੇ ਆ ਕੇ ਅਰਦਾਸ ਕਰਦੇ ਤਾਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ ਨੇ। ਭਾਵੇਂ ਕਿ ਸਰਦੀਆਂ ਦਾ ਮੌਸਮ ਹੈ, ਫਿਰ ਵੀ ਸੰਗਤ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੋ ਰਹੀ ਹੈ। ਸੋ ਸ਼ਰਧਾ ਆਸਥਾ ਤੁਸੀਂ ਆਪ ਦੇਖ ਸਕਦੇ ਹੋ, ਸੰਗਤ ਦੀ ਬਹੁਤ ਜ਼ਿਆਦਾ ਹੈ। ਸੋ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਪਰਿਵਾਰ ਇੱਥੇ ਆਪਣੇ ਪਰਿਵਾਰਾਂ ਸਮੇਤ ਨਤਮਸਤਕ ਹੋਣ ਲਈ, ਸਰਬੱਤ ਦੇ ਭਲੇ ਦੀ ਅਰਦਾਸ ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਸ਼ੁਕਰਾਨਾ ਕਰਨ ਲਈ ਪਹੁੰਚਦੇ ਹਨ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ ਡੱਬ, ਸ਼੍ਰੀ ਅੰਮ੍ਰਿਤਸਰ ਸਾਹਿਬ।